ਅੱਗੇ ਵਧਾਂਗੇ। ਖੰਨਾ ਦੇ ਵਿੱਚ ਬਾਇਓਗੈਸ ਫੈਕਟਰੀ ਵਿਰੁੱਧ 12 ਪਿੰਡ ਇਕਜੁੱਟ ਹੋ ਗਏ ਨੇ। ਪਿੰਡ ਕੁੰਗਰਾਲੀ ਰਾਜਪੂਤਾਂ ਵਿੱਚ ਲੋਕਾਂ ਨੇ ਪੱਕਾ ਮੋਰਚਾ ਲਾ ਲਿਆ। ਪਿੰਡ ਵਾਸੀਆਂ ਦੇ ਵੱਲੋਂ ਵੋਟਾਂ ਦੇ ਮੁਕੰਮਲ ਬਾਈਕਾਟ ਦਾ ਐਲਾਨ ਕੀਤਾ ਗਿਆ। ਕਿਸੇ ਵੀ ਪਿੰਡ ਦੇ ਵਿੱਚ ਬੂਥ ਨਹੀਂ ਲੱਗੇਗਾ, ਪਿੰਡ ਵਾਸੀ ਅਜਿਹਾ ਕਹਿ ਰਹੇ ਨੇ। ਨਾਲ ਹੀ ਆਖਿਆ ਕਿ 18 ਦਿਨਾਂ ਤੋਂ ਲਗਾਤਾਰ ਧਰਨਾ ਲਗਾ ਰਹੇ ਨੇ ਪਿੰਡ ਵਾਸੀ। ਖੰਨਾ ਦੇ ਵਿੱਚ ਬਾਇਓਗੈਸ ਫੈਕਟਰੀ ਵਿਰੁੱਧ ਪਿੰਡ ਵਾਸੀ ਇਕੱਠੇ ਹੋ ਗਏ ਨੇ। 12 ਪਿੰਡਾਂ ਦੇ ਲੋਕ, ਇੱਕ ਦਰਜਨ ਪਿੰਡਾਂ ਦੇ ਲੋਕ ਇਕਜੁੱਟ ਹੋਏ ਨੇ। ਪਿੰਡ ਕੁੰਗਰਾਲੀ ਰਾਜਪੂਤਾਂ ਦੇ ਵਿੱਚ ਲੋਕਾਂ ਨੇ ਪੱਕਾ ਮੋਰਚਾ ਲਾਇਆ ਹੈ ਅਤੇ ਵੋਟਾਂ ਦਾ ਬਾਈਕਾਟ ਕਰਨ ਦਾ ਸਮੂਹਿਕ ਤੌਰ ਤੇ ਐਲਾਨ ਕਰ ਦਿੱਤਾ ਹੈ ਕਿ ਇੱਕ ਵੀ ਪਿੰਡ ਦੇ ਵਿੱਚ ਬੂਥ ਨਹੀਂ ਲੱਗੇਗਾ।
ਖੰਨਾ ਦੇ ਪਿੰਡ ਘੁੰਗਰਾਲੀ 'ਚ ਬਾਇਓਗੈਸ ਫੈਕਟਰੀ ਦੇ ਵਿਰੋਧ 'ਚ ਇੱਕ ਦਰਜਨ ਦੇ ਕਰੀਬ ਪਿੰਡਾਂ ਦੇ ਲੋਕਾਂ ਨੇ ਲਗਾਤਾਰ ਸੰਘਰਸ਼ ਵਿੱਢਿਆ ਹੋਇਆ ਹੈ। ਅੱਜ 18ਵਾਂ ਦਿਨ ਹੈ ਸੰਘਰਸ਼ ਦਾ ਕਿ ਦਿਨ ਰਾਤ ਲੋਕ ਸੰਘਰਸ਼ ਕਰ ਰਹੇ ਨੇ। ਇਸ ਫੈਕਟਰੀ ਨੂੰ ਬੰਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਵਕਤ ਪਿੰਡ ਘੁੰਗਰਾਲੀ 'ਚ ਖੜੇ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਲਗਾਤਾਰ ਜਿਹੜਾ ਪਿੰਡ ਵਾਸੀਆਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਕਰੀਬ 12 ਪਿੰਡਾਂ ਦੇ ਲੋਕਾਂ ਨੇ ਇਹ ਸੰਘਰਸ਼ ਸ਼ੁਰੂ ਕੀਤਾ ਤੇ ਅੱਜ 18ਵਾਂ ਦਿਨ ਇਸ ਸੰਘਰਸ਼ ਦਾ ਹੈ। ਦਿਨ ਰਾਤ ਧਰਨਾ ਜਿਹੜਾ ਇੱਥੇ ਜਾਰੀ ਹੈ। ਇੱਥੇ ਹੀ ਜਿਹੜਾ ਉਹ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ। ਰਾਤ ਨੂੰ ਜਿਹੜੇ ਆ ਲੋਕ ਇੱਥੇ ਹੀ ਸੌਂਦੇ ਨੇ, ਲਗਾਤਾਰ ਪਹਿਰਾ ਦੇ ਰਹੇ ਨੇ ਤੇ ਨਾ ਹੀ ਫੈਕਟਰੀ ਦੇ ਵਿੱਚ ਕਿਸੇ ਚੀਜ਼ ਨੂੰ ਜਾਣ ਦਿੱਤਾ ਜਾ ਰਿਹਾ ਤੇ ਨਾ ਹੀ ਬਾਹਰ ਆਉਣ ਦਿੱਤਾ ਜਾ ਰਿਹਾ ਹੈ। ਇਹਨਾਂ ਦਾ ਵਿਰੋਧ ਇਸ ਕਰਕੇ ਲਗਾਤਾਰ ਤੇਜ਼ ਹੋ ਰਿਹਾ ਕਿ ਇਸ ਫੈਕਟਰੀ ਦੇ ਵਿੱਚੋਂ ਬਦਬੂਦਾਰ ਜਿਹੜੀ ਬਦਬੂ ਆਉਂਦੀ ਹੈ, ਉਸ ਦੇ ਨਾਲ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ ਨੇ ਤੇ ਲੋਕ ਬੜੇ ਪਰੇਸ਼ਾਨ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਔਰਤਾਂ ਤੇ ਬੱਚੇ ਵੀ ਇਸ ਸੰਘਰਸ਼ ਦੇ ਵਿੱਚ ਭਾਗ ਲੈ ਰਹੇ ਨੇ ਤੇ ਇੱਥੇ ਬੈਠਣਾ ਵੀ ਮੁਸ਼ਕਲ ਹੋਇਆ ਹੈ। ਇੰਨੀ ਬਦਬੂ ਦੇ ਵਿੱਚ ਇਹ ਲਗਾਤਾਰ 17 ਦਿਨਾਂ ਤੋਂ ਇੱਥੇ ਧਰਨਾ ਦੇ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦਾ ਐਲਾਨ ਕੀਤਾ ਗਿਆ ਹੈ ਤੇ ਨਾਲ ਹੀ ਇਸ ਗੱਲ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ 1 ਜੂਨ ਨੂੰ ਇਹ 12 ਪਿੰਡਾਂ ਦੇ ਲੋਕ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਦੇਣਗੇ ਤੇ ਨਾ ਹੀ ਕਿਸੇ ਪਿੰਡ ਦੇ ਵਿੱਚ ਕੋਈ ਪੋਲਿੰਗ ਬੂਥ ਲੱਗੂਗਾ। ਅੱਜ ਜਿਹੜਾ ਲਗਾਤਾਰ ਸੰਘਰਸ਼ ਕਰਨਾ ਪਿਆ, ਕੀ ਕੀ ਮੁਸ਼ਕਲਾਂ ਆ ਰਹੀਆਂ ਤੁਹਾਨੂੰ?
ਮੁਸ਼ਕਲਾਂ ਇੱਕ ਤਾਂ ਮੁਸ਼ਕ ਬਹੁਤ ਆ ਰਿਹਾ ਜੀ ਇਹਦਾ, 10-12 ਪਿੰਡਾਂ ਪ੍ਰਭਾਵਿਤ ਹੋ ਰਹੇ ਨੇ, ਜਿਹਦੇ ਨਾਲ ਬਿਮਾਰੀਆਂ ਫੈਲ ਰਹੀਆਂ ਨੇ। ਪਾਣੀ ਦੂਸ਼ਿਤ ਉਹ ਹੋ ਗਿਆ ਸਾਡਾ ਤੇ ਹਵਾ ਉਹ ਦੂਸ਼ਿਤ ਹੋ ਗਈ, ਚਮੜੀ ਦੇ ਰੋਗ ਲੱਗ ਰਹੇ ਆ। ਕੱਲ੍ਹ ਇੱਕ ਬੱਚਾ ਇੱਥੇ ਬਿਮਾਰ ਹੋਇਆ ਜੀ, ਆਹ ਸਕੂਲ ਕੋਲ ਆ ਜਮਾਂ ਹੀ, ਉੱਥੇ ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ, ਉਲਟੀਆਂ ਆ ਰਹੀਆਂ ਨੇ। ਇਸ ਲਈ ਇਹ ਲੋਕ ਮਾਰੂ ਫੈਕਟਰੀਆਂ ਜਿਹੜੀਆਂ ਪਤਾ ਨਹੀਂ ਪੰਜਾਬ ਇਹ ਕਿਉਂ ਚੁਣਿਆ, ਕਿਉਂ ਪਿੰਡ ਘੁੰਗਰਾਲੀਓ ਚੁਣਿਆ ਗਿਆ ਇਹ ਕਾਰਪੋਰੇਟ ਘਰਾਣਿਆਂ ਵੱਲੋਂ, ਪਰ ਨੌਜਵਾਨਾਂ ਨੇ ਉੱਦਮ ਕਰਕੇ ਹੁਣ ਇਹ 10-12 ਪਿੰਡਾਂ ਦਾ ਪੱਕਾ ਧਰਨਾ ਲੱਗ ਗਿਆ ਇੱਥੇ, ਅੱਜ 19ਵੇਂ ਦਿਨ 'ਚ ਸ਼ਾਮਲ ਹੋ ਗਿਆ।
ਕਿੰਨੇ ਪਿੰਡ ਪ੍ਰਭਾਵਿਤ ਨੇ ਇਸ ਫੈਕਟਰੀ ਤੋਂ?
ਇੱਕ 10-12 ਪਿੰਡ ਹੋ ਗਏ ਜੀ, ਕਿਸ਼ਨਗੜ੍ਹ, ਮਹਿੰਦੀਪੁਰ, ਭਮੱਦੀ, ਚਕੋਹੀ, ਨਵਾਂ ਪਿੰਡ ਮਾਜਰੀ, ਬੀਜਾ ਤੇ ਇਕਲਾਹਾ, ਦੂਰ ਦੂਰ ਥਾਈਂ ਦਊ ਮਾਜਰਾ, ਚੀਮਾ, ਘਰਾਲਾ, ਇੱਥੇ ਥਾਈਂ ਇਹਦੀ ਬਦਬੂ ਜਾਂਦੀ ਆ ਜੀ।
ਇਹ ਕਦੋਂ ਲਗਾਈ ਗਈ ਸੀ ਫੈਕਟਰੀ ਇਹ?
ਇਹਨੂੰ 2 ਸਾਲ ਹੋ ਗਏ ਜੀ।
ਤੇ ਹੋਰ ਵੀ ਇੱਥੇ ਪ੍ਰਦਰਸ਼ਨਕਾਰੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਲੱਗਦਾ ਕਿ ਪਿੰਡ ਦੇ ਵਿੱਚ ਜਿਹੜੀ ਇਹ ਫੈਕਟਰੀ ਲੱਗੀ ਹੈ, ਕਿੰਨਾ ਕੁ ਨੁਕਸਾਨ, ਕੀ ਕੀ ਮੁਸ਼ਕਲ ਆ ਰਹੀਆਂ ਤੁਹਾਨੂੰ?
ਇਹਦੇ ਵਿੱਚ ਜੀ ਆਹ ਜਿਹੜਾ ਇਹ ਕੈਮੀਕਲ ਪਾਉਣ ਲੱਗ ਗਏ, ਜਿਹੜਾ ਗੰਦ ਮੰਦ ਲਿਆ ਕੇ ਪਾਉਣ ਲੱਗੇ, ਉਹਦੇ ਨਾਲ ਬਿਮਾਰੀਆਂ ਵੱਧ ਰਹੀਆਂ ਨੇ ਜੀ। ਸਾਰਿਆਂ ਨੂੰ ਪ੍ਰੋਬਲਮ ਸਾਹ ਦੀ ਬਹੁਤ ਆ ਰਹੀ ਆ, ਸਾਹ ਲੈਣਾ ਮੁਸ਼ਕਲ ਹੋ ਰਿਹਾ ਜੀ।
ਜਿਸ ਤਰ੍ਹਾਂ 2 ਸਾਲ ਪਹਿਲਾਂ ਇਹਨੇ ਲਗਾਈ ਸੀ, ਸ਼ੁਰੂਆਤ ਦੇ ਵਿੱਚ ਨਹੀਂ ਇਹ ਮਾਹੌਲ ਸੀ?
ਨਹੀਂ ਜੀ ਨਹੀਂ, ਪਹਿਲਾਂ ਇਹਨਾਂ ਨੇ ਕਿਹਾ ਸੀ, ਇਹਨਾਂ ਨੇ ਬਾਜਰਾ ਜਿਹਾ ਵੀ ਇੱਥੇ ਬੀਜਿਆ ਸੀਗਾ ਜੀ, ਜਦ ਇਹ ਜ਼ਮੀਨ ਲਈ ਆ, ਵੀ ਇਹ ਬਾਜਰਾ ਤੁਹਾਨੂੰ ਅਸੀਂ ਦੇਵਾਂਗੇ, ਬੀਜ ਦੇਵਾਂਗੇ ਉਹ ਤੇ ਪਰਾਲੀ ਵੀ, ਉਹ ਚੀਜ਼ਾਂ ਤੋਂ ਅਸੀਂ ਤਿਆਰ ਕਰਾਂਗੇ ਫੈਕਟਰੀ ਇਹ ਵੀ ਜਿਹੜੀ ਗੈਸ ਬਣਾਉਣੀ ਹੈ ਜੀ।
ਜਿਹੜੇ ਤੁਹਾਡੀਆਂ ਮੁਸ਼ਕਲਾਂ ਨੇ, ਇਸ ਦਾ ਹੱਲ ਕਿਸ ਤਰ੍ਹਾਂ ਹੋ ਸਕਦਾ ਫਿਰ?
ਇਹਦਾ ਹੱਲ ਤਾਂ ਇਹੀ ਹੈ ਜੀ, ਦੇਖੋ ਜਿਹੜੀਆਂ ਇਹ ਹੈਗੀਆਂ ਜੇਕਰ ਨਾ ਆਪਣੇ ਨੇੜੇ ਪਿੰਡ ਨੇ, ਇਹ ਫੈਕਟਰੀਆਂ ਇੱਥੇ ਨਹੀਂ ਸੀ ਲੱਗਣੀਆਂ ਚਾਹੀਦੀਆਂ। ਫੈਕਟਰੀਆਂ ਕਿਤੇ ਉਹ ਉਜਾੜ ਥਾਂ 'ਤੇ ਲੱਗ ਜਾਂਦੀਆਂ, ਆਪਾਂ ਨੂੰ ਇਹੋ ਜਿਹੀ ਦਿੱਕਤ ਨਾ ਆਉਂਦੀ। ਤੇ ਜਿਹੜੀਆਂ ਫੈਕਟਰੀਆਂ ਉਰੇ ਲੱਗਦੀਆਂ ਨੇ, ਆਪਣੇ ਲਈ ਤਾਂ ਮਾਰੂ ਨੇ ਜੀ। ਹੁਣ ਪਿੰਡ ਨੇੜੇ ਨੇੜੇ ਨੇ, ਹੁਣ 10-15 ਪਿੰਡ ਪ੍ਰਭਾਵਿਤ ਹੋਏ ਹੋਏ ਨੇ, ਹੈ ਨਾ? ਕਿੰਨਾ ਕੁ ਆਪਾਂ ਉਹ ਕਰ ਲਾਂਗੇ ਜੀ। ਪਾਣੀ ਆ ਉਹ ਥੱਲੇ ਪਾਈ ਜਾਂਦੇ ਆ, ਇਹਨਾਂ ਦੇ ਆਹ ਖੂਹ ਬਣੇ ਹੋਏ ਆ ਜੀ ਚਾਰ ਇੱਥੇ, ਪਾਣੀ ਵੀ ਥੱਲੇ ਪੈਂਦਾ, ਪਾਣੀ ਦੇ ਵੀ ਸੈਂਪਲ ਫੇਲ ਹੋਣ ਲੱਗ ਗਏ। ਉੱਥੇ ਕੀ ਕਰ ਸਕਦੇ ਆ?
ਤੇ ਹੋਰ ਵੀ ਸੰਘਰਸ਼ ਦੇ ਵਿੱਚ ਜਿਹੜੀਆਂ ਔਰਤਾਂ ਵੀ ਸ਼ਾਮਲ ਨੇ ਤੇ ਬੱਚੇ ਵੀ ਸ਼ਾਮਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕੀ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਆਉਂਦੀਆਂ ਨੇ। ਹਾਂਜੀ, ਜਿਹੜੇ ਫੈਕਟਰੀ ਖੰਨਾ ਤੋਂ ਧਰਮਿੰਦਰ ਸਿੰਘ ਜੀ ਮੀਡੀਆ।